ਭਾਈ ਸਾਹਿਬ ਦਾ ਚਿਹਰਾ ਵੇਖ ਕੇ, ਉਹਨਾਂ ਦੀ ਸਰੀਰਕ ਤੰਦਰੁਸਤੀ ਦੇਖ ਕੇ ਅਸੀਂ ਮਹਿਸੂਸ ਕਰ ਰਹੇ ਸੀ ਕਿ ਅਸੀਂ ਉਹਨਾਂ ਦੇ ਹਿਸਾਬ ਨਾਲ ਸਰੀਰਕ ਤੌਰ ਤੇ ਸਿਹਤਯਾਬ ਨਹੀਂ, ਜਿੰਨੀ ਉਹਨਾਂ ਦੇ ਅੰਦਰ ਚੜ੍ਹਦੀ ਕਲਾ ਸੀ, ਖੁਸ਼ ਮਿਜਾਜ ਸੁਭਾਅ।
ਕੋਈ ਗੱਲ ਕਰਦਾ ਸੀ ਵੀ ਭਾਈ ਸਾਹਿਬ ਚਲ ਗਏ ਆ ਦਰਬਾਰ ਸਾਹਿਬ ਤੋਂ ਤੇ ਸਾਡਾ ਕੀ ਬਣੂ।
ਚਿਹਰੇ ਦੇ ਉੱਤੇ ਉਹਨਾਂ ਦੇ ਏਦਾਂ ਉਹ ਜਾਹੋ ਜਲਾਲ ਸੀ, ਜਿਵੇਂ ਉਹ ਬਾਣੀ ਪੜ੍ਹਦੇ ਸਨ ਉਦਾਂ ਹੀ ਉਹਨਾਂ ਦੇ ਵਿਚਾਰਾਂ 'ਚ, ਉਹਨਾਂ ਦੀ ਬੋਲੀ 'ਚ, ਉਹਨਾਂ ਦੇ ਤੁਰਨ ਫਿਰਨ 'ਚ ਇਹ ਸਭ ਚੜ੍ਹਦੀ ਕਲਾ ਝਲਕਦੀ ਸੀ।
ਇਸ ਨੂੰ ਅਸੀਸ ਹੈ ਭਾਈ ਸ਼ੁਭਦੀਪ ਸਿੰਘ ਨੂੰ ਚੜ੍ਹਦੀ ਕਲਾ ਪਾਤਸ਼ਾਹ ਹੋਰ ਬਖਸ਼ੇ, ਕਿਉਂਕਿ ਅਸੀਂ ਸਮਝਦੇ ਸੀ ਵੀ ਅੱਗੇ ਕਿਤੇ ਇਹ ਨਾ ਹੋਵੇ ਕੰਮ ਢਿੱਲਾ ਪੈ ਜਾਏ, ਇਹ ਤਾਂ ਫਾਇਰ ਹੈ।
ਦੇਖੋ, ਅਸੀਂ ਤੇ ਉਹਨਾਂ ਦੇ ਬਰਾਬਰ ਅਜੇ 5-7% ਵੀ ਨਹੀਂ ਜਿੰਨੀ ਉਹਨਾਂ ਨੂੰ ਬਾਣੀ ਕੰਠ। ਅਸੀਂ ਤੇ ਆਪਣੇ ਪ੍ਰੇਰਨਾਦਾਇਕ ਐਸੇ ਕੀਰਤਨੀਆਂ ਨੂੰ ਮੰਨਦੇ ਹਾਂ ਕਿ ਅਸੀਂ ਹੋਰ ਬਾਣੀ ਕੰਠ ਕਰੀਏ।
ਵਾਹਿਗੁਰੂ ਜੀ ਕੀ ਫਤਿਹ।
ਇਸ ਵਕਤ ਸਾਡੇ ਨਾਲ ਭਾਈ ਸ਼ੁਭਦੀਪ ਸਿੰਘ ਜੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਜੁੜ ਚੁੱਕੇ ਹਨ, ਜਿਨ੍ਹਾਂ ਦਾ ਕਾਫੀ ਪ੍ਰੇਮ ਪਿਆਰ ਸੀ ਭਾਈ ਇੰਦਰਜੀਤ ਸਿੰਘ ਜੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਦੇ ਨਾਲ, ਕਿਉਂਕਿ ਇਹ ਖਬਰ ਆ ਰਹੀ ਹੈ ਕਿ ਭਾਈ ਇੰਦਰਜੀਤ ਸਿੰਘ ਜੀ ਖਾਲਸਾ ਅਚਾਨਕ ਅਕਾਲ ਚਲਾਣਾ ਕਰ ਗਏ ਹਨ। ਤਾਂ ਭਾਈ ਸਾਹਿਬ ਤੋਂ ਜਾਣਦੇ ਹਾਂ ਕਿ ਉਹਨਾਂ ਦੀ ਕਿਸ ਤਰੀਕੇ ਦੀ ਸ਼ਖਸੀਅਤ ਸੀ ਤੇ ਕਿਸ ਤਰੀਕੇ ਦਾ ਉਹਨਾਂ ਦਾ ਪ੍ਰੇਮ ਪਿਆਰ ਸੀ ਤੇ ਕਿੱਥੇ ਉਹਨਾਂ ਦੀ ਇਹ ਡੈਥ ਹੋਈ ਹੈ, ਕੀ ਉਹਨਾਂ ਨੂੰ ਕੋਈ ਤਕਲੀਫ ਸੀ। ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਜਿਹੜੀ ਇਹ ਖਬਰ ਆ ਰਹੀ ਹੈ ਕਿ ਭਾਈ ਇੰਦਰਜੀਤ ਸਿੰਘ ਜੀ ਖਾਲਸਾ ਅਚਾਨਕ ਅਕਾਲ ਚਲਾਣਾ ਕਰ ਗਏ ਹਨ, ਕੀ ਉਹਨਾਂ ਨੂੰ ਕੋਈ ਸਰੀਰਕ ਤੌਰ ਦੇ ਉੱਤੇ ਕੋਈ ਤਕਲੀਫ ਸੀ? ਤੁਸੀਂ ਆਪਣੀ ਮੁਲਾਕਾਤਾਂ ਦੇ ਦੌਰਾਨ ਉਹਨਾਂ ਨੂੰ ਮਿਲਦੇ ਰਹੇ ਹੋ, ਕੀ ਤੁਹਾਨੂੰ ਇਹ ਮਹਿਸੂਸ ਹੋਇਆ ਸੀ ਜਾਂ ਇਹ ਜਿਹੜੀ ਡੈਥ ਹੈ ਉਹਨਾਂ ਦੀ ਕੋਈ ਅਚਾਨਕ ਅਟੈਕ ਦੇ ਨਾਲ ਹੋਈ ਹੈ?
ਵੇਖੋ ਜੀ, ਭਾਈ ਸਾਹਿਬ ਹੋਣਾਂ ਨੇ ਆਪਣੀ ਜੀਵਨ ਦੀ ਜਿਹੜੀ ਯਾਤਰਾ ਉਹ ਲੰਮੇਰਾ ਸਮਾਂ ਬਾਹਰ ਜਿਹੜੇ ਪ੍ਰਾਈਵੇਟ ਸਥਾਨ ਨੇ, ਜਿਵੇਂ ਬੰਬੇ ਦੀ ਧਰਤੀ ਦੇ ਉੱਤੇ ਉਹਨਾਂ ਨੇ ਵੱਖ-ਵੱਖ ਸਥਾਨਾਂ ਤੇ ਗੁਰਮਤਿ ਪ੍ਰਚਾਰ ਦੇ ਖੇਤਰ 'ਚ ਕੀਰਤਨ ਸੇਵਾਵਾਂ ਨਿਭਾਈਆਂ।
ਜੀ।
ਔਰ ਕੀਰਤਨ ਸੇਵਾਵਾਂ ਜਦੋਂ ਉਹ ਕਰਦੇ ਸੀ ਤੇ ਉਹਨਾਂ ਦਾ ਅਧਿਐਨ, ਉਹਨਾਂ ਦਾ ਖਾਸ ਕਰਕੇ ਦਸਮ ਬਾਣੀ ਸ੍ਰੀ ਅਕਾਲ ਉਸਤਤ, ਸ੍ਰੀ ਸਰਬਲੋਹ ਗ੍ਰੰਥ ਦੀ ਬਾਣੀ, ਬਚਿੱਤਰ ਨਾਟਕ, ਉਹਨਾਂ ਨੇ ਇਹ ਬਾਣੀ ਜਿੱਥੇ ਸੇਵਾ ਤੋਂ ਇਹ ਬਾਣੀ ਦ੍ਰਿੜਤਾ ਦੇ ਨਾਲ ਅੰਦਰ ਕੰਠ ਕੀਤੀ, ਉੱਥੇ ਦ੍ਰਿੜਤਾ ਨਾਲ ਦਸਮ ਦੀ ਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ।
ਜੀ।
ਔਰ ਸੰਗਤ ਦੇ ਵਿੱਚ ਬੰਬੇ ਦੇ ਵੱਖ-ਵੱਖ ਸਥਾਨਾਂ ਤੇ ਇੰਨੀ ਸੇਵਾ ਕੀਤੀ ਕਿ ਜਦੋਂ ਵੀ ਕਦੇ ਬੰਬੇ ਜਾਂਦੇ ਸੀ, ਸੰਗਤਾਂ ਨੇ ਦੱਸਣਾ ਕਿ ਕਿਵੇਂ ਭਾਈ ਸਾਹਿਬ ਦੀ ਅਣਥੱਕ ਮਿਹਨਤ ਸਦਕਾ ਉਹਨਾਂ ਨੂੰ ਇਹ ਮਕਾਮ ਮਿਲਿਆ ਔਰ ਉਹਨਾਂ ਦਾ ਜੀਵਨ ਬੜਾ ਨਿੱਘਾ, ਨਿਮਰਤਾ ਨਾਲ ਭਰਿਆ, ਹਸਮੁਖ ਚਿਹਰਾ ਤੇ ਚੜ੍ਹਦੀ ਕਲਾ ਵਾਲੇ ਭਾਈ ਸਾਹਿਬ ਸਨ। ਔਰ ਉਹਨਾਂ ਨੇ ਹਮੇਸ਼ਾ ਹੀ ਪੋਜ਼ਿਟਿਵਿਟੀ ਦੀ ਗੱਲ ਕੀਤੀ ਔਰ ਜੀਵਨ ਦੇ ਵਿੱਚ ਉਹਨਾਂ ਨੇ ਅਨੇਕਾਂ ਹੀ ਸਾਡੇ ਵਰਗੇ ਕੀਰਤਨੀਆਂ ਨੂੰ ਉਹ ਦਸਮ ਬਾਣੀ ਦੀ ਕੀਰਤਨ ਸ਼ੈਲੀ ਲਈ ਉਹ ਪ੍ਰੇਰਨਾਦਾਇਕ ਬਣੇ ਤੇ ਉਹਨਾਂ ਦਾ ਇੱਥੇ ਏਦਾਂ ਰੁਖਸਤ ਹੋਣਾ ਅਚਾਨਕ ਪੰਥ ਲਈ, ਕੌਮ ਲਈ, ਕੀਰਤਨੀਏ ਪ੍ਰਚਾਰਕ ਜਗਤ ਲਈ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਉਹਨਾਂ ਨੇ ਪੂਰਾ 58 ਸਾਲ ਕੀਰਤਨ ਸੇਵਾ ਜਿਹੜੀ ਆ, ਉਹਨਾਂ ਨੇ ਜਦੋਂ ਜੀਵਨ ਦੇ ਤੀਜੇ ਦਹਾਕੇ ਦੇ ਵਿੱਚ ਉਹ ਇਹ ਸੱਚਖੰਡ ਹਰਿਮੰਦਰ ਸਾਹਿਬ ਦੇ ਪ੍ਰਬੰਧ ਦੇ ਵਿੱਚ ਆਏ, ਪਰ ਉਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਕੀਰਤਨ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ। ਸਾਡੇ ਸਾਰਿਆਂ ਲਈ, ਸੰਗਤ ਲਈ, ਪ੍ਰਚਾਰਕਾਂ ਲਈ ਬਹੁਤ ਜ਼ਿਆਦਾ ਇਹ ਦੁੱਖ ਦੀ ਘੜੀ ਆ। ਉਹ ਗੱਲ ਹੈ ਕਿ ਅਕਾਲ ਪੁਰਖ ਦੇ ਵਿਧਾਨ ਅਨੁਸਾਰ ਜ਼ੋਰ ਨਾ ਜੀਵਨ ਮਰਨ ਨਾ ਜ਼ੋਰ, ਜੋ ਆਇਆ ਸੋ ਚੱਲਸੀ ਸਭ ਕੋਈ ਆਈ ਵਾਰੀਏ। ਪਰ ਇਸ ਤਰ੍ਹਾਂ ਏਡੇ ਵੱਡੇ ਪ੍ਰਚਾਰਕ ਦਾ ਅਚਾਨਕ ਸਾਡੇ ਤੋਂ ਰੁਖਸਤ ਹੋ ਜਾਣਾ ਇਹ ਬਹੁਤ ਵੱਡਾ ਤੇ ਨਾ ਪੂਰਾ ਹੋਣ ਵਾਲਾ ਘਾਟਾ ਹੈ ਜੀ।
ਜੀ ਸਿੰਘ ਸਾਹਿਬ, ਮੈਂ ਤੁਹਾਡੀ ਵੀਡੀਓ ਵੇਖ ਰਿਹਾ ਸੀਗਾ, ਉਹਦੇ ਵਿੱਚ ਇਤਫਾਕਨ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜੇ ਤੁਸੀਂ ਚਲੇ ਗਏ ਤਾਂ ਪਿੱਛੋਂ ਸਾਡਾ ਕੀ ਬਣੂਗਾ। ਸਹਿਜ ਸੁਭਾਅ ਤੁਸੀਂ ਗੱਲ ਕਰ ਰਹੇ ਸੀ ਇਹ, ਲੇਕਿਨ ਇਹ ਇਤਫਾਕ ਸੀ।
ਜੀ
ਅੱਜ ਮੇਰੇ ਨਾਲ ਵੀ ਇਤਫਾਕ ਹੋਇਆ ਕਿ ਮੈਂ ਐਕਚੁਅਲੀ ਸਵੇਰੇ ਸਵੇਰੇ ਉਹਨਾਂ ਦਾ ਇੱਕ ਸ਼ਬਦ ਸੀ, ਉਹ ਪੜ੍ਹਿਆ ਕਰਦੇ ਸੀ ਗੁਰਬਾਣੀ ਦੇ ਵਿੱਚੋਂ ਕਿ ਬਾਬਾ ਮਨ ਸਾਚਾ ਮੁਖ ਸਾਚਾ ਕਹੀਐ ਤਰੀਐ ਸਾਚਾ ਹੋਏ। ਇਹ ਮੈਂ ਗੁਣਗੁਣਾ ਰਿਹਾ ਸੀ ਤੇ ਅਚਾਨਕ ਮੈਂ ਮੋਬਾਇਲ 'ਚੋਂ ਫੇਸਬੁੱਕ ਮੈਂ ਔਨ ਕਰ ਲਈ ਤੇ ਸਾਹਮਣੇ ਪਹਿਲੀ ਤਸਵੀਰ ਫੇਸਬੁੱਕ 'ਚ ਹੀ ਖੁੱਲੀ ਕਿ ਭਾਈ ਇੰਦਰ ਸਿੰਘ ਜੀ ਖਾਲਸਾ ਅਕਾਲ ਚਲਾਣਾ ਕਰ ਗਏ ਨੇ।
ਜੀ ਜੀ
ਜਦੋਂ ਤੁਸੀਂ ਹਾਲ ਹੀ ਦੇ ਵਿੱਚ ਉਹਨਾਂ ਦੇ ਨਾਲ ਮਿਲੇ ਸੀ ਜੀ, ਤੁਹਾਨੂੰ ਲੱਗਿਆ ਸੀ ਕਿ ਉਹਨਾਂ ਨੂੰ ਕੁਛ ਤਕਲੀਫ ਸੀ ਇਸ ਤਰੀਕੇ ਦੀ?
ਜੀ। ਇਹ ਅਚਾਨਕ ਕੋਈ ਨਾ ਇਹਨਾਂ ਦੀ ਜਾਂ ਹਾਰਟ ਦੀ ਜਾਂ ਇੱਦਾਂ ਦਾ ਕੋਈ ਇੰਸੀਡੈਂਟ ਹੋਇਆ ਜਿਹਦੇ ਨਾਲ ਸਡਨਲੀ ਡੈਥ ਹੋਈ ਹੈ, ਬਿਮਾਰ ਨਹੀਂ ਸੀ।
ਠੀਕ ਹੈ,
ਪ੍ਰਚਾਰਕ ਫੇਰੀ ਲਈ ਅਮਰੀਕਾ ਤੋਂ ਇੰਗਲੈਂਡ ਆਏ ਸੀ। ਇੰਗਲੈਂਡ ਕੈਂਟ ਕੀਰਤਨ ਸੁਸਾਇਟੀ ਦੇ ਸਮਾਗਮਾਂ ਦੇ ਵਿੱਚ ਜਾਂ ਕਿਸੇ ਹੋਰ ਪ੍ਰਬੰਧਕਾਂ ਦੇ ਅਧੀਨ ਉਹ ਅਮਰੀਕਾ ਤੋਂ ਇੰਗਲੈਂਡ ਆਏ ਸੀ ਤੇ ਰਾਤ ਇਹਨਾਂ ਨੇ ਰਾਤਰੀ ਦੇ ਦੀਵਾਨਾਂ 'ਚ ਹਾਜ਼ਰੀ ਭਰੀ ਹੈ।
ਠੀਕ ਹੈ,
ਉੱਥੇ ਉਹ ਸਮਾਗਮ ਦੇ ਪ੍ਰਬੰਧਕ ਬੈਠੇ ਸੀ, ਉਹਨਾਂ ਨੇ ਅਪਡੇਟ ਪਾਈ ਸੀ।
ਠੀਕ ਹੈ
ਤੇ ਵੈਸੇ ਵੀ ਬੜੀ ਚੜ੍ਹਦੀ ਕਲਾ 'ਚ ਪਿੱਛੇ ਜੇ ਅਸੀਂ ਚੰਡੀਗੜ੍ਹ ਸੱਭਰਵਾਲ ਵੀਰ ਜੀ ਨੇ 34 ਸੈਕਟਰ 'ਚ ਪ੍ਰੋਗਰਾਮ ਰੱਖਿਆ ਸੀ ਸਮਾਗਮ ਤੇ ਅਸੀਂ ਆਏ, ਬੜੀ ਚੜ੍ਹਦੀ ਕਲਾ ਵਾਲੀ ਗੱਲ ਉਹਨਾਂ ਨੇ ਕੋਈ ਗੱਲ ਨਹੀਂ ਕਹੀ। ਮੈਂ ਸਿਹਤ ਬਾਰੇ ਪੁੱਛਿਆ, ਕਹਿੰਦੇ ਬਿਲਕੁਲ ਐ ਚੜ੍ਹਦੀ ਕਲਾ 'ਚ ਸ਼ੁਭਦੀਪ ਸਿੰਘ, ਅਸੀਂ ਤੇ ਖੁਸ਼ ਹਾਂ ਕਿ ਜਿਹੜੀ ਗੱਲ ਨੂੰ ਅਸੀਂ ਪਿੱਛੇ ਛੱਡ ਕੇ ਗਏ ਹਾਂ, ਤੁਸੀਂ ਉਸ ਚੀਜ਼ ਨੂੰ ਲੈ ਕੇ ਬਹੁਤ ਅੱਗੇ ਪ੍ਰਚਾਰ ਕਰ ਰਹੇ ਹੋ ਤੇ ਮਹਾਰਾਜ ਤੁਹਾਨੂੰ ਬੜੀ ਬੜੀਆਂ ਖੁਸ਼ੀਆਂ ਦਿੱਤੀਆਂ। ਬੜੀ ਉਹ ਵੀਡੀਓ ਵੀ ਮੇਰੇ ਕੋਲ ਬਣੀ ਪਈ ਆ। ਮੇਰੇ ਮਨ ਦੇ ਵਿੱਚ ਇਹ ਬਹੁਤ ਦ੍ਰਿੜ ਸੰਕਲਪ ਸੀ, ਭਾਵ ਸੀ ਕਿ ਭਾਈ ਸਾਹਿਬ ਨੂੰ ਸੱਚਖੰਡ ਹਰਿਮੰਦਰ ਸਾਹਿਬ ਅਸੀਂ ਪਰਿਕਰਮਾ 'ਚ ਬੈਠ ਕੇ ਸੁਣਦੇ ਰਹੇ ਹਾਂ, ਲੰਗਰ ਹਾਲ ਸੇਵਾ ਕਰਦੇ ਹਾਂ ਸੁਣਦੇ ਰਹੇ ਹਾਂ। ਉਹਨਾਂ ਨੂੰ ਅਸੀਂ ਆਪਣੇ ਇਲਾਕੇ 'ਚ ਜਿੱਥੇ ਰਹਿੰਦੇ ਸੀ ਵਿਸ਼ੇਸ਼ ਕਰਕੇ ਬੁਲਾਉਂਦੇ ਰਹੇ ਹਾਂ ਔਰ ਇੰਨਾ ਪਿਆਰ ਸੀ ਸਾਡਾ। ਅੱਜ ਮੈਂ ਭਾਈ ਸਾਹਿਬ ਨੂੰ ਮਿਲ ਕੇ ਦੱਸ ਸਕਾਂ ਕਿ ਭਾਈ ਸਾਹਿਬ ਜੀ, ਤੁਹਾਡੇ ਮੁਖਾਰਬਿੰਦ ਤੋਂ ਗਾਏ ਸ਼ਬਦਾਂ ਦੇ ਨਾਲ ਪੰਥ ਦੇ ਵਿੱਚ ਕਿੱਡਾ ਵੱਡਾ ਇਹ ਹਲੂਣਾ ਮਿਲਿਆ ਕਿ ਸਾਡੇ ਵਰਗੇ ਵੀ ਤੁਹਾਡੇ ਵੱਲੋਂ ਦਰਸਾਏ ਮਾਰਗ ਤੇ, ਗੁਰੂ ਵੱਲੋਂ ਦਰਸਾਏ ਮਾਰਗ ਤੇ ਤੁਸੀਂ ਦ੍ਰਿੜਤਾ ਨਾਲ ਪਹਿਰਾ ਦਿੱਤਾ ਤੇ ਤੁਹਾਨੂੰ ਸੁਣ ਕੇ ਅਸੀਂ ਵੀ ਉਸ ਗੱਲ ਲਈ ਅੱਗੇ ਆਏ। ਤੇ ਸਾਡੀ ਹਾਜ਼ਰੀ ਤੋਂ ਬਾਅਦ ਭਾਈ ਸਾਹਿਬ ਦੀ ਹਾਜ਼ਰੀ ਸੀ, ਬਹੁਤ ਵੱਡਾ ਤੇ ਉਹ ਸਮਾਗਮ ਬਹੁਤ ਚੜ੍ਹਦੀ ਕਲਾ ਵਾਲਾ ਸੀ।
ਜੀ।
ਜਦੋਂ ਸਾਡੀ ਹਾਜ਼ਰੀ ਸੀ ਤੇ ਮੈਨੂੰ ਪਤਾ ਲੱਗਾ ਕਿ ਭਾਈ ਸਾਹਿਬ ਕਮਰੇ ਦੇ ਵਿੱਚ ਆਏ ਨੇ ਤੇ ਉਹ ਵਿਸ਼ਰਾਮ ਕਰ ਰਹੇ ਨੇ। ਉੱਥੇ ਸੰਗਤਾਂ ਉਹਨਾਂ ਨੂੰ ਮਿਲਣ ਆਈਆਂ ਸੀ ਤੇ ਮੈਂ ਸਟੇਜ ਸੈਕਟਰੀ ਵੀਰ ਜੀਆਂ ਤੱਕ ਸੁਨੇਹਾ ਪਹੁੰਚਾਇਆ ਕਿ ਅਸੀਂ 2-4-5 ਮਿੰਟ ਲੇਟ ਆਵਾਂਗੇ, ਕਿਉਂਕਿ ਮੈਂ ਅੱਜ ਭਾਈ ਸਾਹਿਬ ਨਾਲ ਮਿਲ ਕੇ ਉਹਨਾਂ ਨਾਲ ਆਪਣੇ ਮਨ ਦੇ ਵਿਚਾਰ ਜਿਹੜੇ ਉਹ ਸਾਂਝੇ ਕਰਨੇ। ਤੇ ਅਸੀਂ ਉਦੋਂ ਹੀ ਕਮਰੇ ਦੇ ਵਿੱਚ ਉੱਥੇ ਗਏ, ਉਹਨਾਂ ਨਾਲ ਮਿਲੇ ਤੇ ਉਹਨਾਂ ਨੇ ਬਹੁਤ ਚੜ੍ਹਦੀ ਕਲਾ ਦੇ ਵਿੱਚ ਥਾਪੜਾ ਦਿੱਤਾ। ਤੁਸੀਂ ਵੀਡੀਓ ਦੇ ਵਿੱਚ ਵੇਖਿਆ ਹੋਵੇਗਾ ਕਿ ਅਸੀਂ ਉਹਨਾਂ ਨੂੰ ਇਹ ਵਿਚਾਰ ਕਰ ਰਹੇ ਸੀ ਕਿ ਜਦੋਂ ਆਪ ਜੀ, ਉਹ ਕਹਿੰਦੇ ਜਦੋਂ ਮੈਂ ਦਰਬਾਰ ਸਾਹਿਬ ਤੋਂ ਬਾਹਰ ਗਿਆ, ਸੰਗਤਾਂ ਨੇ ਕਿਹਾ ਵੀ ਹੁਣ ਅਸੀਂ ਦਸਮ ਬਾਣੀ ਜਿਹੜੀ ਸੁਣਨੀ ਉਹ ਕਿਵੇਂ ਕੀ ਬਣੂ, ਭਾਈ ਸਾਹਿਬ ਤੁਸੀਂ ਚੱਲ ਗਏ ਹੋ, ਅਸੀਂ ਬੜੀ ਘਾਟ ਮਹਿਸੂਸ ਕਰਾਂਗੇ।
ਜੀ।
ਤੇ ਭਾਈ ਸ਼ੁਭਦੀਪ ਸਿੰਘ, ਇਹ ਤੁਹਾਡੇ ਜਥੇ ਨੇ ਉਹਨੂੰ ਮਾਣ ਹਾਸਲ ਆ ਕਿ ਜਿੱਥੇ ਕਿਤੇ ਅਸੀਂ ਚੱਲ ਜਾਂਦੇ ਹਾਂ ਉੱਥੇ ਅਕਾਲ ਪੁਰਖ ਹੋਰ ਗੁਰਮਤਿ ਪ੍ਰਚਾਰ ਦੇ ਵਿੱਚ ਸ਼ਖਸੀਅਤਾਂ ਬਣਾ ਕੇ ਉਹ ਆਪਣੀ ਕਿਰਪਾ ਸਦਕਾ ਇਹ ਆਪਣੀਆਂ ਸੇਵਾਵਾਂ ਸੰਗਤ ਦੀ ਝੋਲੀ 'ਚ ਪਾਉਂਦੇ ਨੇ। ਤੇ ਤੁਹਾਨੂੰ ਇਹ ਮਾਣ ਜਿਹੜਾ ਮਿਲਿਆ, ਇਸ ਗੱਲ ਲਈ ਮੈਂ ਬਹੁਤ ਤੁਹਾਨੂੰ ਜਿੱਥੇ ਵਧਾਈ ਦਿੰਦਾ, ਅਸੀਸਾਂ ਦਿੰਦਾ, ਤੁਹਾਨੂੰ ਥਾਪੜਾ ਦਿੰਦਾ, ਤੁਸੀਂ ਹੋਰ ਤਰੱਕੀਆਂ ਕਰੋ। ਔਰ ਭਾਈ ਸਾਹਿਬ ਦਾ ਚਿਹਰਾ ਵੇਖ ਕੇ, ਉਹਨਾਂ ਦੀ ਸਰੀਰਕ ਤੰਦਰੁਸਤੀ ਦੇਖ ਕੇ ਅਸੀਂ ਮਹਿਸੂਸ ਕਰ ਰਹੇ ਸੀ ਕਿ ਅਸੀਂ ਉਹਨਾਂ ਦੇ ਹਿਸਾਬ ਨਾਲ ਸਰੀਰਕ ਤੌਰ ਤੇ ਸਿਹਤਯਾਬ ਨਹੀਂ, ਜਿੰਨੀ ਉਹਨਾਂ ਦੇ ਅੰਦਰ ਚੜ੍ਹਦੀ ਕਲਾ ਸੀ, ਖੁਸ਼ ਮਿਜਾਜ ਸੁਭਾਅ, ਚਿਹਰੇ ਦੇ ਉੱਤੇ ਉਹਨਾਂ ਦੇ ਏਦਾਂ ਉਹ ਜਾਹੋ ਜਲਾਲ ਸੀ, ਜਿਵੇਂ ਉਹ ਬਾਣੀ ਪੜ੍ਹਦੇ ਸਨ ਉੱਦਾਂ ਹੀ ਉਹਨਾਂ ਦੇ ਵਿਚਾਰਾਂ 'ਚ, ਉਹਨਾਂ ਦੀ ਬੋਲੀ 'ਚ, ਉਹਨਾਂ ਦੇ ਤੁਰਨ ਫਿਰਨ 'ਚ ਇਹ ਸਭ ਚੜ੍ਹਦੀ ਕਲਾ ਝਲਕਦੀ ਸੀ।
ਜੀ।
ਪਰ ਇਹ ਨਹੀਂ ਸੀ ਪਤਾ ਕਿ ਇੱਕਦਮ ਏਦਾਂ ਭਾਈ ਸਾਹਿਬ ਜੀ ਸਾਡੇ ਤੋਂ ਰੁਖਸਤ ਹੋ ਜਾਣਗੇ।
ਮਤਲਬ ਕਿ ਤੁਸੀਂ ਉਹਨਾਂ ਦੇ ਜੀਵਨ ਤੋਂ ਉਹ ਜਿਹੜੀ ਗੁਰਬਾਣੀ ਦੀ ਪੰਕਤੀਆਂ ਜੋ ਗੁਰਬਾਣੀ ਉਹ ਪੜ੍ਹਿਆ ਕਰਦੇ ਸੀ, ਉਹਨਾਂ ਦੇ ਜੀਵਨ ਦੇ ਵਿੱਚ ਉਹ ਤੁਸੀਂ ਉਹ ਵੇਖਿਆ।
ਜੀ ਬਿਲਕੁਲ ਜੀ ਬਿਲਕੁਲ। ਅਸੀਂ ਜਿੰਨੇ ਵੀ ਕੀਰਤਨੀਏ ਸੁਣਦੇ ਆਏ, ਕਿਉਂਕਿ ਜਦੋਂ ਉਹ ਆਏ ਤੇ ਇਹ ਇੱਕ ਵੱਖਰੀ ਕਿਸਮ ਦਾ, ਇਹ ਸਾਡੇ ਵਿੱਚ, ਸਾਡੇ ਪੰਥ ਦੇ ਵਿੱਚ ਇੱਕ ਵੱਖਰੀ ਕਿਸਮ ਦੀ ਨਿਵੇਕਲੀ ਸ਼ੈਲੀ ਸੀ। ਭਾਵੇਂ ਸਾਡੇ ਪੁਰਾਤਨ ਕੀਰਤਨੀਏ ਗੁਰਬਾਣੀ ਕੰਠ ਕਰਕੇ ਤੇ ਸਾਨੂੰ ਉਹ ਸਾਨੂੰ ਦਰਸਾਏ ਮਾਰਗ ਤੇ ਪਾ ਕੇ ਗਏ, ਪਰ ਭਾਈ ਸਾਹਿਬ ਜਦੋਂ ਆਏ ਤੇ ਇਹਨਾਂ ਨੇ ਦਸਮ ਦੀ ਜਿਹੜੀ ਬਾਣੀ, ਵਿਸ਼ੇਸ਼ ਤੌਰ ਤੇ ਦਸਮ ਦੀ ਬਾਣੀ, ਇੰਨੀ ਬਾਣੀ ਕੰਠ ਸੀ ਭਾਈ ਸਾਹਿਬ ਨੂੰ, ਇੰਨੀ ਮੈਨੂੰ ਕਈ ਵਾਰੀ ਸੰਗਤ ਨੇ ਪੁੱਛਣਾ, ਭਾਈ ਸਾਹਿਬ ਤੁਸੀਂ ਬਾਣੀ ਕਿਵੇਂ ਕੰਠ ਕਰਦੇ, ਤੇ ਮੈਂ ਅਕਸਰ ਹੀ ਜ਼ਿਕਰ ਕਰਦਾ ਸੀ, ਸੰਗਤ ਜੀ ਭਾਈ ਇੰਦਰਜੀਤ ਸਿੰਘ ਬੰਬੇ ਵਾਲਿਆਂ ਨੂੰ ਸੁਣ ਕੇ ਦੇਖੋ, ਅਸੀਂ ਤੇ ਉਹਨਾਂ ਦੇ ਬਰਾਬਰ ਅਜੇ 5-7% ਵੀ ਨਹੀਂ ਜਿੰਨੀ ਉਹਨਾਂ ਨੂੰ ਬਾਣੀ ਕੰਠ।
ਜੀ।
ਅਸੀਂ ਤੇ ਆਪਣੇ ਪ੍ਰੇਰਨਾਦਾਇਕ ਐਸੇ ਕੀਰਤਨੀਆਂ ਨੂੰ ਮੰਨਦੇ ਹਾਂ ਕਿ ਅਸੀਂ ਹੋਰ ਬਾਣੀ ਕੰਠ ਕਰੀਏ ਤਾਂ ਜੋ ਜਿਹੜੇ ਸਾਡੇ ਵੱਡੇ ਮਾਰਗ ਦਰਸਾ ਕੇ ਗਏ ਅਸੀਂ ਵੀ ਉਹਦੇ ਤੇ ਦ੍ਰਿੜਤਾ ਨਾਲ ਪਹਿਰਾ ਦਈਏ।
ਜੀ, ਬਹੁਤ ਬਹੁਤ ਧੰਨਵਾਦ ਭਾਈ ਸ਼ੁਭਦੀਪ ਸਿੰਘ ਜੀ ਤੁਹਾਡਾ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਹੈ ਦਸਮ ਦੀ ਬਾਣੀ ਦੀ, ਆਮ ਤੌਰ ਦੇ ਉੱਤੇ ਅਸੀਂ ਵੇਖਦੇ ਹਾਂ ਕਿ ਅੱਜ ਕੱਲ੍ਹ ਵੈਸੇ ਤਾਂ ਸਾਰੇ ਰਾਗੀ ਵੀਰ ਭਾਈ ਸਾਰੇ ਚੰਗੇ ਨੇ, ਲੇਕਿਨ ਅਸੀਂ ਵੇਖਦੇ ਹਾਂ ਕਿ ਆਮ ਜਿਹੜੇ ਬੋਲੇ ਜਾਣ ਵਾਲੇ ਸ਼ਬਦ ਨੇ ਉਹਨਾਂ ਲਈ ਵੀ ਕਈ ਵਾਰੀ ਮੋਬਾਈਲ ਰੱਖਣਾ ਪੈਂਦਾ ਹੈ ਸਿੰਘਾਂ ਨੂੰ, ਤੇ ਲੇਕਿਨ ਜਿਹੜੀ ਦਸਮ ਦੀ ਬਾਣੀ ਹੈ ਬੜੀ ਮਹਿੰਗੀ ਬਾਣੀ ਹੈ, ਮਹਾਰਾਜ ਦੀ ਫਾਰਸੀ ਦੇ ਸ਼ਬਦ ਬਹੁਤ ਨੇ ਉਹਦੇ ਵਿੱਚ ਅਲਫਾਜ਼, ਤੇ ਉਹਨੂੰ ਕੰਠ ਕਰਨਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਇਹ ਵੀ ਇੱਕ ਮਿਹਨਤ ਮੰਗਦੀ ਹੈ, ਤੇ ਉਹਨੂੰ ਸੰਗਤ ਤੱਕ ਪਹੁੰਚਾਉਣਾ, ਤੇ ਕਹਿੰਦੇ ਉਹ ਗੱਲ ਸੰਗਤ ਤੱਕ ਪਹੁੰਚਦੀ ਹੈ।
ਜੀ ਬਹੁਤ
ਕਹਿੰਦੇ ਜੋ ਬਾਤ ਦਿਲ ਸੇ ਨਿਕਲਤੀ ਹੈ ਉਹ ਅਸਰ ਰੱਖਤੀ ਹੈ, ਪਰ ਨਹੀਂ ਪਰਵਾਜ਼ ਮਗਰ ਰੱਖਤੀ ਹੈ। ਜਿਹੜੀ ਗੱਲ ਦਿਲ ਤੋਂ ਨਿਕਲਦੀ ਹੈ ਉਹ ਦਿਲ ਤੱਕ ਜ਼ਰੂਰ ਪਹੁੰਚਦੀ ਹੈ। ਲਾਜ਼ਮੀ ਹੈ ਕਿ ਦਿਲ ਤੋਂ ਹੀ ਅੰਦਰ ਤੋਂ ਭਿੱਜ ਕੇ ਉਹ ਗੱਲ ਕਹੀ ਗਈ ਹੋਵੇ। ਸੋ ਬੜਾ ਪ੍ਰੇਮ ਪਿਆਰ ਸੀ ਭਾਈ ਸ਼ੁਭਦੀਪ ਸਿੰਘ ਜੀ ਦਾ ਉਹਨਾਂ ਦੇ ਨਾਲ, ਤੇ ਉਹਨਾਂ ਤੋਂ ਪ੍ਰੇਰਣਾ ਲੈਂਦੇ ਰਹੇ ਨੇ। ਬਹੁਤ ਬਹੁਤ ਧੰਨਵਾਦ ਭਾਈ ਸ਼ੁਭਦੀਪ ਸਿੰਘ ਜੀ ਆਪ ਜੀ ਦਾ।
ਇੱਕੋ ਬੇਨਤੀ ਭਾਈ ਸਾਹਿਬ ਜੀ, ਆਪ ਜੀ ਦੇ ਇਸ ਮੀਡੀਆ ਦੇ ਸੋਸ਼ਲ ਮਾਧਿਅਮ ਦੇ ਰਾਹੀਂ ਮੈਂ ਬੇਨਤੀ ਕਰਨੀ ਚਾਹਾਂਗਾ, ਪ੍ਰਚਾਰਕ ਕਿਸੇ ਵੀ ਇੱਕ ਜਮਾਤ ਦਾ ਨਹੀਂ ਹੁੰਦਾ, ਗੁਰੂ ਗ੍ਰੰਥ ਸਾਹਿਬ ਜੀ ਦੀ ਦਸਮ ਦੀ ਬਾਣੀ ਪੜ੍ਹਨ ਵਾਲਾ ਪ੍ਰਚਾਰਕ ਹੈ, ਕਿਉਂਕਿ ਮਹਾਰਾਜ ਦੇ ਮਹਾਨ ਬੋਲ ਜ਼ਿਮੀ ਜ਼ਮਾਨ ਕਹਿ ਬਿਖੈ ਸਮਸਤ ਇੱਕ ਜੋਤ ਹੈ, ਨਾ ਘਾਟ ਹੈ ਨਾ ਬਾਢ ਹੈ, ਨਾ ਘਾਟ ਬਾਢ ਹੋਤ ਹੈ ਮਾਨਸ ਕੀ ਜਾਤ, ਸਭ ਏਕੈ ਪਹਿਚਾਨਬੋ, ਦੀਨਨ ਕੀ ਪ੍ਰਤਪਾਲ ਕਰੇ ਨਿਤ ਸੰਤ ਉਬਾਰ ਗਨੀਮਨ ਗਾਰੇ।
ਉਹ ਤਾਂ ਹੈ ਇੱਕ ਹੈ ਪਹਿਚਾਨ ਜੀ।
ਤੁਹਾਨੂੰ ਦਸ਼ਮੇਸ਼ ਪਿਤਾ ਮਹਾਰਾਜ ਨੇ ਇਹ ਸਾਨੂੰ ਸੰਕਲਪ ਬਖਸ਼ਿਆ ਵੀ ਇਹ ਹਰ ਇੱਕ ਜ਼ਰਰੇ ਜ਼ਰਰੇ ਦੇ ਵਿੱਚ ਉਹਦਾ ਆਪਣਾ ਨਿਵਾਸ ਹੈ, ਤੇ ਐਸੀ ਬਾਣੀ ਨੂੰ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹ ਕੇ ਸੰਗਤਾਂ ਤੱਕ ਪਹੁੰਚਾ ਕੇ ਤੇ ਏਡਾ ਵੱਡਾ ਪ੍ਰਚਾਰ ਕਰਨ ਵਾਲੇ ਭਾਈ ਸਾਹਿਬ ਜੀ ਹੋਣ, ਭਾਵੇਂ ਕਥਾਵਾਚਕ ਹੋਣ, ਭਾਵੇਂ ਆਉਣ ਵਾਲਾ ਸਮਾਂ ਹੋਵੇ, ਜਿੰਨੇ ਵੀ ਸੰਗਤ ਸੁਣ ਰਹੀ ਹੈ, ਜਿਹੜੇ ਜਿਹੜੇ ਵੀ ਪ੍ਰਬੰਧਕ ਜਨ ਸੁਣ ਰਹੇ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਉਹਨਾਂ ਦੇ ਨਿਮਿਤ ਅਸੀਂ ਗੁਰੂ ਘਰਾਂ ਦੇ ਵਿੱਚ ਸੰਗਤ ਬਾਣੀ ਦੇ ਜਾਪ ਕਰੇ ਔਰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਅਰਦਾਸ ਸਮਾਗਮ ਰੱਖ ਕੇ ਉਹਨਾਂ ਨੂੰ ਕੌਮ ਪ੍ਰਤੀ, ਪੰਥ ਪ੍ਰਤੀ, ਇਸ ਪ੍ਰਚਾਰ ਦੇ ਖੇਤਰ ਪ੍ਰਤੀ ਵਡਮੁੱਲੀਆਂ ਸੇਵਾਵਾਂ ਤੇ ਅਸੀਂ ਇਹ ਜ਼ਰੂਰ ਅੱਜ ਤੋਂ ਇਹ ਗੱਲ ਆਪਣੇ ਪੱਲੇ ਬੰਨੀਏ, ਵਿਹਾਰਕ ਰੂਪ ਚ ਲੈ ਕੇ ਆਈਏ ਕਿ ਵੱਖ-ਵੱਖ ਸਥਾਨਾਂ ਤੇ ਉਹਨਾਂ ਦੇ ਨਿਮਿਤ ਗੁਰਬਾਣੀ ਦੇ ਪ੍ਰਵਾਹ ਚਲਾ ਕੇ ਉਹਨਾਂ ਨੂੰ ਆਪਣੇ ਵੱਲੋਂ ਇਸ ਗੁਰਮਤਿ ਦੀ ਨਿੱਘੀ ਸ਼ਰਧਾਂਜਲੀ ਦੇ ਕਰਕੇ ਅਸੀਂ ਉਹਨਾਂ ਮਹਾਨ ਕੀਰਤਨੀਆਂ ਦੀ ਸੀਸ ਦੇ ਪਾਤਰ ਬਣਾਂਗੇ। ਵਾਹਿਗੁਰੂ ਉਹਨਾਂ ਨੂੰ ਚਰਨਾਂ ਦੇ ਵਿੱਚ ਨਿਵਾਸ ਤੇ ਜਿਉਂਦੇ ਜੀ ਬਖਸ਼ਿਆ ਸੀ। ਇਸ ਸੱਚਖੰਡ ਤੋਂ ਅਗਲੇ ਸੱਚਖੰਡ ਲਈ ਇਸ ਸਰੀਰ ਦਾ ਰੁਖਸਤ ਹੋਣਾ ਜਿੱਥੇ ਜ਼ਰੂਰੀ ਹੈ, ਉੱਥੇ ਅਰਦਾਸ ਕਰਦੇ ਹਾਂ ਮਹਾਰਾਜ ਇਹੋ ਜਿਹੇ ਕੀਰਤਨੀਆਂ ਨੂੰ ਤੁਸੀਂ ਸ਼ਬਦ ਚ ਭੇਦ ਕੀਤਾ, ਇਹ ਦੁਬਾਰਾ ਦੁਬਾਰਾ ਕੀਰਤਨੀਆਂ ਜਨਮ ਲੈ ਕੇ ਕੌਮ ਲਈ, ਮਨੁੱਖੀ ਨਸਲ ਲਈ, ਇਸ ਸੰਸਾਰ ਲਈ ਚੜ੍ਹਦੀ ਕਲਾ ਸੇਵਾਵਾਂ ਕਰਦੇ ਰਹਿਣ ਤੇ ਸਾਡੇ ਵਰਗੇ ਇੰਨਾ ਕੁ ਸਿੱਖਦੇ ਰਹਿਣ। ਮੇਰੀ ਇੰਨੀ ਕੁ ਗੁਰੂ ਰਾਮਦਾਸ ਜੀ ਦੇ ਘਰ ਦੇ ਕੀਰਤਨੀ ਹੋਰ ਕਰਕੇ ਬੇਨਤੀ ਆ। ਮੈਨੂੰ ਆਸ ਆ ਕਿ ਗੁਰੂ ਕਾ ਪੰਥ ਹਮੇਸ਼ਾ ਹੀ ਗੁਰੂ ਕੇ ਕੀਰਤਨੀਆਂ ਲਈ ਸਦਾ ਤਤਪਰ ਰਿਹਾ ਸੇਵਾ ਦੇ ਵਿੱਚ, ਜਿੰਨਾ ਉਹਨਾਂ ਨੇ ਮਾਣ ਬਖਸ਼ਿਆ, ਇਹ ਪੰਥ ਨੇ ਮਾਣ ਬਖਸ਼ਿਆ ਭਾਈ ਸਾਹਿਬ ਨੂੰ, ਤੇ ਹੁਣ ਭਾਈ ਸਾਹਿਬ ਪ੍ਰਤੀ ਪੰਥ ਇਸ ਮੇਰੀ ਛੋਟੀ ਜੀ ਨਿਮਰਤਾ ਭਰੀ ਬੇਨਤੀ ਨੂੰ ਪ੍ਰਵਾਨ ਕਰਕੇ ਉਹਨਾਂ ਨੂੰ ਆਪਣੇ ਵੱਲੋਂ ਸ਼ਰਧਾਂਜਲੀ ਦੇਵੇਗਾ ਜੀ।
ਜੀ ਬਹੁਤ ਬਹੁਤ ਧੰਨਵਾਦ ਭਾਈ ਸ਼ੁਭਦੀਪ ਸਿੰਘ ਜੀ, ਆਪ ਜੀ ਦਾ ਆਪਣਾ ਕੀਮਤੀ ਸਮਾਂ ਦੇਣ ਦੇ ਲਈ। ਵਾਹਿਗੁਰੂ ਆਪ ਜੀ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖਣ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ ਜੀ। ਖਾਲਸਾ ਵਾਹਿਗੁਰੂ।